ਕਿਸੇ ਵੇਲੇ ਵੀ ਜਿਹੜਾ ਨੋਟੀਫਿਕੇਸ਼ਨ ਜਾਰੀ ਹੋ ਸਕਦਾ ਵੀ ਕਿਸ ਤਰੀਕ ਨੂੰ ਜਿਹੜੀਆਂ ਚੋਣਾਂ ਹੋਣਗੀਆਂ।
ਪਿੰਡ ਬਚਾਓ ਪੰਜਾਬ ਬਚਾਓ ਇੱਕ ਸਾਂਝਾ ਮਹਾਜ ਹੈ।
ਰਾਜਨੀਤਿਕ ਲੋਕਾਂ ਨੇ ਧੜੇਬੰਦੀਆਂ ਦੇ ਵਿੱਚ ਇਸ ਤਰ੍ਹਾਂ ਵੰਡ ਦਿੱਤੇ ਆ ਭਈ ਕੋਈ ਵੀ ਬੰਦਾ ਜਿਹੜਾ ਉਹ ਧੜੇਬੰਦੀ ਤੋਂ ਬਚਿਆ ਹੀ ਨਹੀਂ।
ਪਿੰਡਾਂ ਵਿੱਚ ਜਿਹੜੀਆਂ ਨੇ ਸਰਗਰਮੀਆਂ ਸ਼ੁਰੂ ਹੋ ਗਈਆਂ ਨੇ।
ਕਿਉਂਕਿ ਅਸੀਂ ਜਾਣਦੇ ਪਿੰਡ ਹੈ ਤੇ ਪੰਜਾਬ ਹੈ, ਜੇ ਪਿੰਡ ਨਹੀਂ ਤੇ ਪੰਜਾਬ ਨਹੀਂ।
ਭਾਵੇਂ ਉਹ ਬੰਦਾ ਰਾਜਨੀਤੀ ਬਾਰੇ ਊੜਾ ਵੀ ਨਾ ਜਾਣਦਾ ਹੋਵੇ, ਪਰ ਉਹ ਫਿਰ ਵੀ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਦਾ ਹਿੱਸਾ ਆ। ਇਹ ਜਿਹੜੀ ਮਾਨਸਿਕਤਾ ਹੈ ਲੋਕਾਂ ਦੇ ਵਿੱਚੋਂ ਕੱਢਣ ਵਾਸਤੇ ਇਹ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਸਰਕਾਰ ਵੱਲੋਂ ਜਿਹੜਾ ਵਾ ਲੱਗਾ ਤਕਰੀਬਨ ਤਕਰੀਬਨ ਪੰਚਾਇਤੀ ਚੋਣਾਂ ਨੂੰ ਲੈ ਕੇ ਬਿਗਲ ਵੱਜ ਚੁੱਕਾ। ਕਿਸੇ ਵੇਲੇ ਵੀ ਜਿਹੜਾ ਨੋਟੀਫਿਕੇਸ਼ਨ ਜਾਰੀ ਹੋ ਸਕਦਾ ਵੀ ਕਿਸ ਤਰੀਕ ਨੂੰ ਜਿਹੜੀਆਂ ਚੋਣਾਂ ਹੋਣਗੀਆਂ, ਪਰ ਉਸ ਤਰੀਕ ਨੂੰ ਲੈ ਕੇ ਵੱਖ-ਵੱਖ ਜੇ ਪਿੰਡਾਂ ਦੀ ਗੱਲ ਕਰੀਏ ਤੇ ਪਿੰਡਾਂ ਵਿੱਚ ਜਿਹੜੀਆਂ ਨੇ ਸਰਗਰਮੀਆਂ ਸ਼ੁਰੂ ਹੋ ਗਈਆਂ ਨੇ। ਲੋਕ ਕਿਤੇ ਨਾ ਕਿਤੇ ਆਪਸ ਵਿੱਚ ਗੱਲਾਂ ਕਰਦੇ ਨਜ਼ਰ ਆ ਰਹੇ ਨੇ ਵੀ ਕਿਸ ਨੂੰ ਸਰਪੰਚ ਬਣਾਉਣਾ ਹੈ ਤੇ ਕਿਸ ਤਰੀਕੇ ਦੀ ਪੰਚਾਇਤਾਂ ਬਣਾਉਣੀਆਂ ਨੇ। ਪਰ ਉਸ ਤਰੀਕ ਨੂੰ ਲੈ ਕੇ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਨਿਕਲੇ ਨੇ, ਜਿਸ ਤਰੀਕੇ ਨਾਲ ਆਪਣੇ ਕਾਫਲੇ ਲੈ ਕੇ ਨਿਕਲੇ ਨੇ, ਲੋਕਾਂ ਨੂੰ ਅਵੇਅਰ ਕਰਨ ਲਈ ਕਿ ਜਿਸ ਤਰੀਕੇ ਨਾਲ ਲੋਕਾਂ ਨੂੰ ਕਿਹਾ ਜਾਵੇ ਕਿ ਸਰਬਸੰਮਤੀ ਕੀਤੀ ਜਾਵੇ, ਪਿੰਡਾਂ ਵਿੱਚ ਜਿਹੜੀਆਂ ਪੰਚਾਇਤਾਂ ਨੇ ਇੱਕ ਨਿਰਪੱਖ ਅਤੇ ਵਧੀਆ ਪੰਚਾਇਤਾਂ ਬਣਾਈਆਂ ਜਾਣ, ਨਾ ਕਿ ਸਰਕਾਰਾਂ ਦੀਆਂ ਪੰਚਾਇਤਾਂ ਬਣਾਈਆਂ ਜਾਣ। ਸਾਡੇ ਨਾਲ ਸਿੰਘ ਸਾਹਿਬ ਜਿਹੜੇ ਇੱਥੇ ਮੌਜੂਦ ਨੇ, ਪਹੁੰਚੇ ਨੇ ਅੱਜ ਸਪੈਸ਼ਲ ਤੌਰ ਤੇ ਅਜਨਾਲਾ ਵਿੱਚ। ਸਿੰਘ ਸਾਹਿਬ, ਤੁਹਾਡਾ ਅਜਨਾਲਾ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਇਹ ਕਾਫਲਾ ਲੈ ਕੇ ਨਿਕਲੇ ਹੋ ਤੁਸੀਂ, ਜਿਹੜਾ ਅੱਜ ਕੀ ਕਾਫਲਾ ਆ ਸਾਰਾ, ਇਹਦਾ ਕੀ ਮਕਸਦ ਹੈ ਸਾਰੇ ਕਾਫਲੇ ਦਾ?
ਇਹ ਕਾਫਲਾ ਜਿਹੜਾ ਹੈ ਪੰਜਾਬ ਦੇ ਅੰਦਰ ਪਿੰਡ ਬਚਾਓ ਪੰਜਾਬ ਬਚਾਓ ਇੱਕ ਸਾਂਝਾ ਮਹਾਜ ਹੈ ਬੁੱਧੀਜੀਵੀਆਂ ਦਾ, ਸੰਸਥਾਵਾਂ ਦਾ, ਉਹਦੇ ਵੱਲੋਂ ਦੂਜੀ ਵਾਰ ਕੱਢਿਆ ਜਾ ਰਿਹਾ। ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਅਸੀਂ ਬਾਨਵੇਂ ਦਿਨ ਪੂਰੇ ਪੰਜਾਬ 'ਚ ਨਿਕਲੇ ਸੀ, ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ। ਉਦੋਂ ਅਸੀਂ ਮੁੱਦੇ ਪੰਜਾਬ ਦੇ ਲੈ ਕੇ ਪੰਜਾਬ ਵਾਸੀਆਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਹੁਣ ਅਸੀਂ ਜਾਣਦੇ ਸੀ ਕਿ ਪੰਚਾਇਤ ਚੋਣਾਂ ਕਿਸੇ ਮੌਕੇ ਵੀ ਐਲਾਨ ਹੋ ਸਕਦੀਆਂ ਨੇ, ਤੇ ਸਾਡੇ ਜਥੇ ਨੇ ਇਹ ਮਹਿਸੂਸ ਕਰਦਿਆਂ ਹੋਇਆਂ ਇਹ ਕਿਸੇ ਨੂੰ ਪੰਜਾਬ ਦੇ ਪਿੰਡਾਂ 'ਚ ਜਾਣਾ ਚਾਹੀਦਾ ਹੈ, ਇੱਕ ਹੋਕਾ ਦੇ ਕੇ ਆਈਏ ਕਿ ਗ੍ਰਾਮ ਸਭਾ ਦੀ ਜਿਹੜੀ ਅਹਿਮੀਅਤ ਹੈ ਇਹ ਲੋਕਾਂ ਨੂੰ ਪਤਾ ਲੱਗੇ, ਪਿੰਡ ਵਾਸੀਆਂ ਨੂੰ ਪਤਾ ਲੱਗੇ, ਤੇ ਗ੍ਰਾਮ ਸਭਾ ਤੋਂ ਬਗੈਰ ਜਿਹੜਾ ਹੈ ਨਾ ਫੈਸਲੇ ਹੋਣ। ਗ੍ਰਾਮ ਸਭਾ ਜਿਹੜੀ ਸਾਡੀ ਸਿਰਮੌਰ ਪਿੰਡ ਦੀ ਪਾਰਲੀਮੈਂਟ ਹੈ, ਬਾਕੀ ਜਿਹੜੀ ਪੰਚਾਇਤ ਹੈ ਉਹਦੇ ਵਿੱਚੋਂ ਚੁਣੇ ਹੋਏ ਅਹੁਦੇਦਾਰ ਨੇ, ਮੁੱਖ ਮੰਤਰੀ ਮੰਨ ਲਓ, ਉੱਥੇ ਮੰਤਰੀ ਮੰਨ ਲਓ, ਬੜਾ ਵੱਡਾ ਇੱਕ ਮਾਣ ਸਾਡੇ ਕੋਲ ਪ੍ਰਾਪਤ ਹੈ, ਪਰ ਪਿੰਡਾਂ ਦੇ ਵਾਸੀ ਜਾਣਦੇ ਨਹੀਂ। ਅਸੀਂ ਹੋਕਾ ਦੇਣ ਦੇ ਲਈ ਨਿਕਲੇ ਹਾਂ। ਸਾਡੇ ਜਥੇ ਅੰਦਰ ਸਰਦਾਰ ਹਮੀਰ ਸਿੰਘ ਜੀ ਵੀ ਸ਼ਾਮਲ ਨੇ, ਜਿਹੜੇ ਜਰਨਲਿਸਟ ਨੇ, ਡਾਕਟਰ ਪਿਆਰੇ ਲਾਲ ਜੀ ਗਰਗ ਜੀ ਉਹ ਵੀ ਸ਼ਾਮਲ ਨੇ, ਜਿਹਨਾਂ ਬਾਰੇ ਤੁਸੀਂ ਆਪ ਤੋਂ ਸਾਰੇ ਜਾਣਦੇ ਹੋ। ਸਰਦਾਰ ਕਰਨੈਲ ਸਿੰਘ ਜਖੇਪਲ ਦਾਸ ਨਾਲ ਖੜ੍ਹੇ ਨੇ, ਪ੍ਰੋਫੈਸਰ ਬਿਮਲ ਭਨੋਟ ਜੀ ਖੜ੍ਹੇ ਨੇ, ਸਰਦਾਰ ਕ ਦਰਸ਼ਨ ਸਿੰਘ ਧਨੇਠਾ ਜੀ, ਸਰਦਾਰ ਪ੍ਰੀਤਮ ਸਿੰਘ ਜੀ, ਇਹ ਸਾਰੇ ਜਿਹੜੇ ਸਾਥੀ ਨੇ, ਅਸੀਂ ਸਾਡੇ ਬਹੁਤ ਸਾਰੇ ਸਾਥੀ ਬੀਬੀਆਂ ਕੱਲ੍ਹ ਦੀਆਂ ਗਈਆਂ ਹੋਈਆਂ ਨੇ। ਇਹ ਜਥਾ ਚੱਲ ਰਿਹਾ, ਅਸੀਂ ਹਰ ਜ਼ਿਲ੍ਹੇ ਨੂੰ ਇੱਕ ਦਿਨ ਦੇ ਰਹੇ ਹਾਂ। ਇੱਕ ਇੱਕ ਦਿਨ 'ਚ ਤਿੰਨ, ਇੱਕ ਦਿਨ ਤਿੰਨ ਸਮਾਗਮ ਇਸ ਜ਼ਿਲ੍ਹੇ 'ਚ ਕਰ ਰਹੇ ਹਾਂ।
ਪਰ ਸਿੰਘ ਸਾਹਿਬ,
ਤੇ ਅਸੀਂ ਜਿਹੜਾ ਸਾਨੂੰ ਮਹਿਸੂਸ ਹੋ ਰਿਹਾ ਕਿ ਜੋ ਸਾਨੂੰ ਗੁਰੂ ਨੇ ਆਹਰੇ ਲਾਇਆ, ਬੜੀ ਚੰਗੀ ਗੱਲ ਹੈ। ਸਾਰੇ ਪੰਜਾਬ 'ਤੇ ਨਹੀਂ ਅਸੀਂ ਜਾ ਸਕਾਂਗੇ, ਪਰ ਇਹ ਜਿਹੜਾ ਸਾਡੇ ਕੋਲ ਜਿੰਨਾ ਕੁਝ ਕਰ ਰਹੇ ਹਾਂ, ਇਹਦੇ ਸਾਨੂੰ ਲੋਕਾਂ ਨੂੰ ਸੁਣਨ ਵਿੱਚ ਮਾਣ ਮਹਿਸੂਸ ਹੁੰਦਾ ਹੈ ਤੇ ਲੋਕੀ ਇਸ ਗੱਲ ਨੂੰ ਲੈ ਕੇ ਬੜੇ ਸਾਨੂੰ ਵੀ ਪਿਆਰ ਦਿੰਦੇ ਨੇ, ਅਸੀਸਾਂ ਦਿੰਦੇ ਨੇ।
ਗ੍ਰਾਮ ਸਭਾ ਜਿਹੜੀ ਤੁਸੀਂ ਗ੍ਰਾਮ ਸਭਾ ਚੇਤਨਾ ਮਾਰਚ ਕੱਢ ਰਹੇ ਹੋ, ਜਿਸ ਵਿੱਚ ਲਿਖਿਆ ਜਾ ਰਿਹਾ ਕਿ ਪਿੰਡ ਬਚਾਓ ਬਚਾਮ ਬਚਾਓ, ਕੀ ਮਕਸਦ ਹੈ ਇਹਦਾ ਸਾਰਾ?
ਕਿਉਂਕਿ ਅਸੀਂ ਜਾਣਦੇ ਪਿੰਡ ਹੈ ਤੇ ਪੰਜਾਬ ਹੈ, ਜੇ ਪਿੰਡ ਨਹੀਂ ਤੇ ਪੰਜਾਬ ਨਹੀਂ। ਤੇ ਪਿੰਡ ਵਿੱਚ ਕੀ ਹੈ, ਕਿਸਾਨ ਤੇ ਮਜ਼ਦੂਰ ਦੋ ਭਾਈਚਾਰੇ ਵੱਡੇ ਨੇ। ਅੱਜ ਉਹਨਾਂ ਦਾ ਜਿਹੜਾ ਭਾਈਚਾਰਾ ਟੁੱਟ ਚੁੱਕਾ ਹੋਇਆ। ਅੱਜ ਕਿਸੇ ਜ਼ਮਾਨੇ 'ਚ ਸੀਰੀ ਹੁੰਦੇ ਸਨ, ਹਿੱਸੇਦਾਰ ਹੁੰਦੇ ਸਨ। ਅੱਜ ਉਹ ਮਜ਼ਦੂਰ ਜਿਹੜਾ ਹੈ ਮਜ਼ਦੂਰ ਬਣ ਕੇ ਰਹਿ ਗਿਆ, ਦਿਹਾੜੀ ਤੇ ਦਿਹਾੜੀਦਾਰ ਬਣ ਗਿਆ, ਉਹ ਸੀਰੀ ਨਹੀਂ ਰਿਹਾ। ਭਾਈਚਾਰਾ ਬਹੁਤ ਕਮਜ਼ੋਰ ਹੋ ਗਿਆ ਤੇ ਸਿਆਸਤਦਾਨਾਂ ਨੇ ਧੜੇ ਕਰ ਕਰਕੇ ਸਾਡੇ ਪਿੰਡ ਕਮਜ਼ੋਰ ਕਰ ਦਿੱਤੇ ਨੇ। ਅਸੀਂ ਚਾਹੁੰਦੇ ਹਾਂ ਸਾਡੇ ਪਿੰਡ ਫਿਰ ਮਜ਼ਬੂਤ ਹੋਣ ਤੇ ਅਸੀਂ ਮਜ਼ਬੂਤ ਪਿੰਡਾਂ ਨੂੰ ਵੇਖੀਏ, ਇੱਥੇ ਸਾਡੇ ਬੱਚੇ ਇੱਥੋਂ ਰਹਿਣ ਨੂੰ ਜੀਅ ਕਰੇ, ਉਹਨਾਂ ਨੂੰ ਆਪਣਾ ਪੰਜਾਬ ਜਾਪੇ, ਇਹ ਪੰਜਾਬ ਸਾਡੇ ਰਹਿਣ ਦੀ ਧਰਤੀ ਬਣੇ, ਗੁਰੂਆਂ ਦੀ ਧਰਤੀ ਨੂੰ ਪਿਆਰ ਕਰੀਏ। ਸਾਡਾ ਮਨ ਤੇ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ ਜਿਹੜੀ ਅਸੀਂ ਗੱਲ ਕਰਦੇ ਹਾਂ, ਉਹ ਵਾਕਿਆ ਹੀ ਸੱਚੀ ਮੁੱਚ ਸਾਨੂੰ ਗੁਰੂਆਂ ਦਾ ਪੰਜਾਬ ਦਿਖਾਈ ਦੇਵੇ। ਅਸੀਂ ਇਹ ਵੀ ਕਹਿੰਦੇ ਕਿ ਹਰ ਕਿਸਾਨ ਜਿਹੜਾ ਹੈ ਉਹ ਧਰਤੀ ਨੂੰ ਮਾਂ ਸਮਝੇ, ਇਹਨੂੰ ਵੇਚਣ ਦੀ ਗੱਲ ਨਾ ਕਰੇ। ਜਾਇਦਾਦ ਨਹੀਂ ਹੈ, ਮਾਂ ਪ੍ਰਾਪਰਟੀ ਨਹੀਂ ਹੁੰਦੀ, ਮਾਂ ਜਨਨੀ ਹੁੰਦੀ ਹੈ ਤੇ ਜਨਨੀ ਵੇਚੀ ਨਹੀਂ ਜਾਂਦੀ, ਜਨਨੀ ਨੂੰ ਸਮਝ ਕੇ ਜਨਨੀ ਨਾਲ ਜੀਵਿਆ ਜਾਂਦਾ। ਤੇ ਅੱਜ ਪੰਜਾਬ ਦੀ ਧਰਤੀ ਸਾਢੇ ਬਾਈ ਹਜ਼ਾਰ ਏਕੜ ਸਾਡੇ ਪੰਜਾਬ ਦੀ ਧਰਤੀ, ਇਹ ਭਾਰਤਮਾਲਾ ਇੱਕ ਜਿਹੜਾ ਹੈ ਸੜਕਾਂ ਬਣਾ ਕੇ ਕਿਸਾਨਾਂ ਕੋਲ ਖੋਹ ਲਈ ਗਈ ਹੈ। ਤੇ ਕਿਸਾਨ ਜਿਹੜਾ ਅੰਦੋਲਨ ਤੇ ਕਰ ਰਿਹਾ, ਇਸ ਲਈ ਕਰ ਰਿਹਾ ਕਿ ਪੈਸੇ ਘੱਟ ਮਿਲਦੇ ਨੇ, ਮੈਨੂੰ ਵੱਧ ਪੈਸੇ ਦੇ ਦੇ ਮੈਂ ਜ਼ਮੀਨ ਦੇ ਦਿਆਂਗਾ। ਅਸੀਂ ਕਹਿੰਦੇ ਨਹੀਂ, ਇਹ ਕਿਸਾਨ ਨੂੰ ਇਹ ਕਹਿਣਾ ਚਾਹੀਦਾ ਮੇਰੇ ਕੋਲ ਜਿੰਨ ਦੇਣ ਜੋਗੀ ਜ਼ਮੀਨ ਨਹੀਂ ਹੈ, ਮੈਂ ਜ਼ਮੀਨ ਤੁਹਾਨੂੰ ਨਹੀਂ ਦੇਣੀ। ਇਹਨੂੰ ਪਿਆਰ ਕੀਤਾ ਜਾਏ, ਇਹਨੂੰ ਬਚਾਇਆ ਜਾਏ। ਇਹਨੂੰ ਉਹਨਾਂ ਸੜਕਾਂ 'ਤੇ ਨਾ ਗੱਡਾ ਚੜ੍ਹ ਸਕਣਾ, ਨਾ ਟਰੈਕਟਰ ਚੜ੍ਹ ਸਕਣਾ, ਨਾ ਅਸੀਂ ਢੋਆ ਢਵਾਈ ਕਰ ਸਕਣੀ ਹੈ। ਉੱਥੇ ਅਡਾਨੀ ਅਤੇ ਅੰਬਾਨੀ ਦੀਆਂ ਵੱਡੀਆਂ ਵੀ ਤੀਹ ਤੀਹ ਟਾਇਰਾਂ ਵਾਲੀਆਂ ਗੱਡੀਆਂ ਚੱਲਣਗੀਆਂ ਅਤੇ ਅਸੀਂ ਫਿਰ ਘਸਿਆਰੇ ਬਣ ਕੇ ਰਹਿ ਜਾਵਾਂਗੇ ਅਤੇ ਜ਼ਮੀਨਾਂ ਫਿਰ ਉਹ ਲੈ ਜਾਣਗੇ। ਫਿਰ ਲੜੀ ਹੋਈ ਸਾਡੀ ਕਿਸਾਨ ਅੰਦੋਲਨ ਦੀ ਲੜਾਈ ਵੀ ਜਿਹੜੀ ਹੈ, ਅਸੀਂ ਕਿਤੇ ਉਹਨੂੰ ਫਿਰ ਆਪਣੇ ਹੱਥੀਂ ਖਤਮ ਕਰਨ ਵਾਲੇ ਪਾਸੇ ਜਾ ਰਹੇ ਹਾਂ। ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਿੰਘ ਸਾਹਿਬ, ਇਹ ਚੇਤਨਾ ਮਾਰਚ ਕਿੱਥੋਂ ਸ਼ੁਰੂ ਹੋਇਆ ਸੀ ਤੇ ਕਿੱਥੇ ਜਾ ਕੇ ਮੁੱਕੇਗਾ?
ਇਹਦਾ ਕਾਫਲਾ ਹੈ ਜੀ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਧਰਤੀ ਤੋਂ ਸੋਚ ਕੇ ਸ਼ੁਰੂ ਕੀਤਾ, ਕਿਉਂਕਿ ਉਹਨਾਂ ਨੇ ਜਿਹੜੇ ਰਜਵਾੜਿਆਂ ਕੋਲ ਜ਼ਮੀਨ ਸੀ ਉਹ ਲੈ ਕੇ ਰਾਹਕਾਂ ਨੂੰ ਦਿੱਤੀ ਸੀ, ਜਿਹੜੇ ਕਾਸ਼ਤਕਾਰੀ ਕਰਦੇ ਸਨ, ਤਾਂ ਕਿ ਜ਼ਮੀਨ ਆਮ ਬੰਦੇ ਦੀ ਮਲਕੀਅਤ ਬਣੇ। ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਹੈ। ਉਸ ਦੇਣ ਨੂੰ ਅਸੀਂ ਅੱਗੇ ਰੱਖਿਆ। ਫਿਰ ਨਾਲ ਹੀ ਸਰਾਭਾ ਦੀ ਧਰਤੀ ਚੁਣੀ, ਜਿਹੜੇ ਨੌਜਵਾਨ ਨੇ ਪੰਜਾਬ ਨੂੰ, ਦੇਸ਼ ਨੂੰ ਅੱਗੇ ਰੱਖਿਆ। ਅਮਰੀਕਾ ਵਰਗਾ ਦੇਸ਼ ਚੌਦਾਂ ਸਾਲ ਦੀ ਉਮਰ ਪੜ੍ਹਨ ਵਾਸਤੇ ਗਿਆ ਸਰਦਾਰ ਕਰਤਾਰ ਸਿੰਘ ਸਰਾਭਾ, ਉੱਥੇ ਗਦਰੀ ਬਾਬਿਆਂ ਨੂੰ ਮਿਲਦਾ ਹੈ ਤੇ ਮਿਲ ਕੇ ਸਮਝ ਲੱਗਦੀ ਹੈ ਕਿ ਮੇਰਾ ਪੰਜਾਬ ਗੁਲਾਮਾਂ ਦੇ ਕਤਾਰ ਵਿੱਚ ਖਲੋਤਾ ਹੈ, ਧਰਤੀ ਗੁਲਾਮ ਹੈ, ਮੈਂ ਆਜ਼ਾਦ ਕਰਾਉਣਾ ਹੈ। ਗਦਰੀਆਂ ਨਾਲ ਆਉਂਦਾ ਹੈ ਤੇ ਉੱਨੀ ਸਾਲ ਦੀ ਉਮਰ ਵਿੱਚ ਆ ਕੇ ਸ਼ਹਾਦਤ ਦਾ ਜਾਮ ਪੀ ਜਾਂਦਾ ਹੈ। ਅਸੀਂ ਉਸ ਮਹਾਨ ਪੰਜਾਬ ਪ੍ਰਤੀ ਆਪਣੀ ਜਾਨ ਵਾਰਨ ਵਾਲੇ ਨੂੰ, ਦੇਸ਼ ਪ੍ਰਤੀ ਕੁਰਬਾਨ ਹੋਣ ਵਾਲੇ ਨੂੰ ਸਜਦਾ ਕਰਨ ਵਾਸਤੇ ਉਹਨਾਂ ਦੀ ਧਰਤੀ ਸਰਾਭਾ ਪਿੰਡ ਜਿਹੜਾ ਹੈ ਜ਼ਿਲ੍ਹਾ ਲੁਧਿਆਣੇ ਅੰਦਰ, ਉਹਨੂੰ ਚੁਣਿਆ।
ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਤੁਸੀਂ ਚੇਤਨਾ ਮਾਰਚ ਕਰ ਰਹੇ ਹੋ, ਘਰ ਘਰ ਜਾ ਕੇ ਸਮਝਾ ਰਹੇ ਹੋ ਲੋਕਾਂ ਨੂੰ ਕਿ ਸਰਬਸੰਮਤੀਆਂ ਕੀਤੀਆਂ ਜਾਣ, ਜਿਹੜੇ ਵਿਵਾਦ ਵਿਵਾਦ ਚੋਂ ਨਿਕਲ ਕੇ ਬਾਹਰ ਜਿਹੜੀਆਂ ਨਿਰੋਲ ਪੰਚਾਇਤਾਂ ਬਣਾਈਆਂ ਜਾਣ, ਕੀ ਅਪੀਲ ਕਰਨੀ ਚਾਹੁੰਦੇ ਜੀ?
ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਸੰਵਿਧਾਨ ਵਿੱਚ ਐਕਟ ਬਣੇ ਹੋਏ ਨੇ, ਜਿਵੇਂ ਪੰਚਾਇਤ ਰਾਜ ਐਕਟ ਹੈ, ਸਾਡਾ ਅਰਬਨ ਐਕਟ ਬਣਿਆ ਹੋਇਆ, ਨਾ ਤੇ ਅਰਬਨ ਐਕਟ ਜਿਹੜਾ ਪੂਰਾ ਜਿਹਨੂੰ ਆਪਾਂ ਸ਼ਹਿਰੀ ਸਰਕਾਰ ਕਹਿੰਦੇ ਹਾਂ, ਸਥਾਨਕ ਸਰਕਾਰ ਵੀ ਕਹਿੰਦੇ ਹਾਂ, ਨਾ ਉਹਦੇ ਕੋਲ ਅਧਿਕਾਰ ਦਿੱਤੇ ਗਏ ਪੰਜਾਬ ਦੀ ਸਰਕਾਰ ਨੇ ਦਿੱਤੇ ਆ, ਨਾ ਪੰਚਾਇਤ ਰਾਜ ਐਕਟ ਥੱਲੇ ਉਨੱਤੀ ਮਹਿਕਮੇ ਪੰਚਾਇਤ ਰਾਜ ਐਕਟ ਨੂੰ ਸੂਬੇ ਦੀ ਸਰਕਾਰ ਨੇ ਦੇਣੇ ਨੇ, ਤੇਤੀ ਪਰਸੈਂਟ ਬਜਟ ਦੇਣਾ ਹੈ। ਅੱਜ ਤੱਕ ਸਾਡੀ ਸਰਕਾਰ ਨੇ ਨਾ ਵਿਭਾਗ ਦਿੱਤੇ ਨੇ, ਨਾ ਬਜਟ ਦਿੱਤਾ ਹੈ। ਅਸੀਂ ਕਹਿਣਾ ਚਾਹਾਂਗੇ ਤਿੰਨ ਸੰਸਥਾਵਾਂ ਨੂੰ ਸਿਆਸਤਦਾਨਾਂ ਕੋਲੋਂ ਬਚਾ ਲਓ, ਪੰਚਾਇਤਾਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ। ਇਹਨਾਂ 'ਚ ਕਿਸੇ ਪਾਰਟੀ ਦੇ ਚੋਣ ਨਿਸ਼ਾਨ 'ਤੇ ਨਾ ਚੋਣ ਲੜੀ ਜਾਵੇ। ਅਸੀਂ ਇਹ ਵੀ ਕਹਿੰਦੇ ਹਾਂ, ਜਿਵੇਂ ਹੁਣ ਅਸੈਂਬਲੀ ਦੇ ਅੰਦਰ ਮੁੱਖ ਮੰਤਰੀ ਨੇ ਕਿਹਾ ਅਸੀਂ ਜੀ ਦੇਖੋ ਇੱਕ ਕਾਨੂੰਨ ਬਣਾ ਦਿੱਤਾ ਹੈ, ਕੋਈ ਪੰਚ ਸਰਪੰਚ ਕਿਸੇ ਰਾਜਨੀਤਿਕ ਚੋਣ ਨਿਸ਼ਾਨ 'ਤੇ ਚੋਣ ਨਹੀਂ ਲੜੇਗਾ। ਇਹ ਤਾਂ ਪਹਿਲਾਂ ਵੀ ਨਹੀਂ ਲੜੀਆਂ ਜਾਂਦੀਆਂ, ਕੋਈ ਨਵੀਂ ਗੱਲ ਨਹੀਂ ਕੀਤੀ, ਪਰ ਇੱਕ ਨਾਲ ਬਿਮਾਰੀ ਨਾਲ ਲਾਤੀ ਹੈ। ਹਾਂ, ਜੇ ਕੋਈ ਚਾਹੇਗਾ ਵਰਕਰ ਚੋਣ ਲੜਨ ਵਾਲਾ ਆਪਣੇ ਸਿਆਸੀ ਆਗੂ ਦੀ ਫੋਟੋ ਲਾ ਸਕਦਾ ਹੈ। ਅਸੀਂ ਹੋਕਾ ਦੇ, ਰੱਬ ਦਾ ਵਾਸਤਾ, ਜਿਹੜਾ ਬੰਦਾ ਫੋਟੋ ਲਾ ਕੇ ਤੁਹਾਡੇ ਕੋਲ ਵੋਟ ਮੰਗੇ ਉਹ ਪਿੰਡ ਦਾ ਨਹੀਂ ਜੇ, ਉਹ ਸਿਆਸਤਦਾਨਾਂ ਦਾ, ਉਹਨੂੰ ਵੋਟ ਨਾ ਪਾਇਓ। ਅਸੀਂ ਸਭ ਅਪੀਲ ਕਰਦੇ ਹਾਂ, ਜਿਹੜਾ ਵੀ ਉਮੀਦਵਾਰ ਕਿਸੇ ਵੀ ਦਿਲ ਦਲ ਦਾ ਹੋਵੇ ਤੇ ਫੋਟੋ ਲਾ ਕੇ ਪ੍ਰਚਾਰ ਕਰਦਾ ਹੈ, ਉਹਨੂੰ ਪਿੰਡ ਦਾ ਨਾ ਮੰਨਿਆ ਜਾਏ, ਉਹਦਾ ਮੁਕੰਮਲ ਬਾਈਕਾਟ ਕੀਤਾ ਜਾਏ। ਪਿੰਡ ਦੇ ਲੋਕ ਲੱਭੋ ਜਿਹੜੇ ਪਿੰਡ ਲਈ ਕੰਮ ਕਰਨ, ਰਲ ਕੇ ਕੰਮ ਕਰਨ।
ਠੀਕ ਹੈ, ਸਾਡੇ ਨਾਲ ਸਿੰਘ ਸਾਹਿਬ ਮੌਜੂਦ ਸੀਗੇ ਕੇਵਲ ਸਿੰਘ ਜੀ। ਆਪਾਂ ਭਾਈ ਸਾਹਿਬ ਕੀ ਕਹਿਣਾ ਚਾਹੁੰਦੇ ਹੋ? ਮਨਜੀਤ ਸਿੰਘ ਬਾਠ ਸਾਹਿਬ, ਤੁਸੀਂ ਵੇਖ ਰਹੇ ਹੋ ਕਿ ਅੱਜ ਤੁਹਾਡੇ ਵੱਲ ਸਿੰਘ ਸਾਹਿਬ ਪਹੁੰਚੇ ਨੇ, ਵੱਡੇ ਪੱਧਰ ਤੇ ਸਵਾਗਤ ਕੀਤਾ ਗਿਆ ਸਿੰਘ ਸਾਹਿਬ ਦਾ।
ਦੇਖੋ, ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਜਿਹੜੀ ਆਪਾਂ ਗ੍ਰਾਮ ਸਭਾ ਇਜਲਾਸ ਦੀ ਗੱਲ ਕੀਤੀ ਆ, ਜਦੋਂ ਨਵੀਂ ਨਵੀਂ ਸਰਕਾਰ ਆਈ ਸੀ ਤੇ ਉਹਨੇ ਬੜੇ ਜ਼ੋਰ ਸ਼ੋਰ ਨਾਲ ਗੱਲ ਕਹੀ ਕਿ ਹਰੇਕ ਪਿੰਡ ਵਿੱਚ ਗ੍ਰਾਮ ਸਭਾ ਇਜਲਾਸ ਬੁਲਾਏ ਜਾਣਗੇ, ਔਰ ਫਾਰਮੈਲਿਟੀ ਤੌਰ ਤੇ ਥੋੜੀ ਜਗ੍ਹਾ ਤੇ ਬੁਲਾਏ ਵੀ ਗਏ। ਪਰ ਜਦੋਂ ਅਫਸਰਸ਼ਾਹੀ ਨੂੰ ਪਤਾ ਲੱਗਾ ਕਿ ਜੇ ਗ੍ਰਾਮ ਸਭਾ ਜਿਹੜੇ ਇਜਲਾਸ ਬੁਲਾਏ ਗਏ, ਲੋਕੀ ਜਾਗਰੂਕ ਹੋ ਜਾਣਗੇ, ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਪਤਾ ਲੱਗ ਜਾਏਗਾ ਕਿ ਸਾਡੀ ਤਾਕਤ ਕਿੰਨੀ ਆ, ਤਾਂ ਔਰ ਅਫਸਰਸ਼ਾਹੀ ਨੇ ਉਹਨੂੰ ਠੰਡੇ ਬਸਤੇ 'ਚ ਪਾਤਾ। ਉਸ ਤੋਂ ਬਾਅਦ ਨਾ ਸਰਕਾਰ ਨੇ ਨਾ ਲੋਕਾਂ ਨੇ ਮੰਗ ਕੀਤੀ ਕਿ ਗ੍ਰਾਮ ਸਭਾ ਇਜਲਾਸ ਬੁਲਾਏ ਜਾਣ। ਹੁਣ ਅਸੀਂ ਲੋਕਾਂ ਨੂੰ ਇਹਨਾਂ ਥਰੂ ਅਪੀਲ ਕਰਦੇ ਹਾਂ ਕਿ ਆਪਾਂ ਤਕੜੇ ਹੋ ਗਏ, ਹੁਣ ਇਹਨਾਂ ਐਮ ਐਲ ਏ ਨੂੰ, ਮੰਤਰੀਆਂ ਤੇ ਪ੍ਰਭਾਵ ਪਾਈਏ ਕਿ ਹਰੇਕ ਪਿੰਡ ਵਿੱਚ ਗ੍ਰਾਮ ਸਭਾ ਇਜਲਾਸ ਜਿਹੜਾ ਬੁਲਾਉਣਾ ਜ਼ਰੂਰੀ ਆ। ਜੇ ਸਾਲ 'ਚ ਦੋ ਵਾਰੀ ਜਾਂ ਤਿੰਨ ਵਾਰੀ ਹੁੰਦੇ ਨੇ, ਜ਼ਰੂਰੀ ਆ, ਕਿਉਂਕਿ ਉਹਦੇ ਵਿੱਚ ਮਤਾ ਪਾਇਆ ਜਿਹੜਾ ਆ, ਉਹਨੂੰ ਕੋਈ ਵੀ ਜਿਹੜੀ ਕੋਰਟ ਆ ਉਹਨੂੰ ਚੈਲੰਜ ਨਹੀਂ ਕਰ ਸਕਦੀ।
ਆਮ ਹੁੰਦਾ ਕਿ ਪਿੰਡ ਦੀ ਗਲੀ ਬਣਾਉਣੀ ਤਾਂ ਲੋਕੀ ਤਰਲੇ ਜਿਹੇ ਲੈਂਦੇ ਨੇ। ਅਗਰ ਤੁਸੀਂ ਉਹ ਗਲੀ ਬਣਾਉਣੀ ਆ, ਉਹ ਇਜਲਾਸ 'ਚ ਪੈ ਗਏ, ਉਹ ਗਲੀ ਜੇ ਪੈ ਗਈ ਆ ਤਾਂ ਉਹ ਗਲੀ ਸੌ ਪਰਸੈਂਟ ਬਣਨੀ ਆ। ਇਸ ਕਰਕੇ ਲੋਕਾਂ ਨੂੰ ਹੁਣ ਜਾਗਰੂਕ ਹੋਣ ਦੀ ਲੋੜ ਆ। ਅਸੀਂ ਇੱਥੇ ਪਹੁੰਚੇ ਤੇ ਆਪਣੀ ਜਥੇਬੰਦੀ ਵੱਲੋਂ ਸਿੰਘ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਕਵਸ਼ਾ ਪ੍ਰਸਾਦ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੀਟਿੰਗ ਦੇ ਵਿੱਚ ਤੁਸੀਂ ਪਹੁੰਚੇ ਹੋ, ਵੱਡੇ ਪੱਧਰ ਤੇ ਮੀਟਿੰਗ ਹੋਈ ਆ, ਅੱਜ ਸਿੰਘ ਸਾਹਿਬ ਨੇ ਬੇਨਤੀਆਂ ਕੀਤੀਆਂ ਨੇ, ਕੀ ਲੱਗਦਾ ਕਿ ਇਹਨਾਂ ਬੇਨਤੀਆਂ ਤੇ ਨਾਲ ਤੁਰਨਾ ਚਾਹੀਦਾ ਸਿੰਘ ਸਾਹਿਬ ਦੇ ਨਾਲ?
ਬਿਲਕੁਲ ਜੀ, ਜਿਹੜੇ ਮਕਸਦ ਨੂੰ ਲੈ ਕੇ ਸਿੰਘ ਸਾਹਿਬ ਪੂਰੇ ਪੰਜਾਬ ਦੇ ਵਿੱਚ ਇਹ ਆਪਣਾ ਕਾਫਲਾ ਲੈ ਕੇ ਜਾ ਰਹੇ ਨੇ, ਔਰ ਅਸੀਂ ਸਮਝਦੇ ਹਾਂ ਵੀ ਇਹ ਬਹੁਤ ਹੀ ਵਧੀਆ ਉਪਰਾਲੇ ਨੇ ਇਹਨਾਂ ਦੇ, ਔਰ ਇਹਨਾਂ ਦੇ ਵਿੱਚ ਜੇ ਅਸੀਂ ਇਹਨਾਂ ਦੀਆਂ ਗੱਲਾਂ ਦੇ ਉੱਤੇ ਕਿਤੇ ਅਮਲ ਕਰ ਲਈਏ ਤੇ ਸਾਡੇ ਪਿੰਡਾਂ ਦੇ ਵਿੱਚ ਧੜੇਬੰਦੀਆਂ ਖਤਮ ਹੋ ਸਕਦੀਆਂ, ਔਰ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਲੈ ਕੇ ਜਾਂ ਪੈਸੇ ਲੈ ਕੇ ਵੋਟ ਦਾ ਜਿਹੜਾ ਦੇਣ ਦਾ ਇੱਕ ਰਿਵਾਜ ਹੈ, ਉਹ ਵੀ ਕਿਤੇ ਨਾ ਕਿਤੇ ਖਤਮ ਕੀਤਾ ਜਾ ਸਕਦਾ। ਔਰ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਅਸੀਂ ਆਪਣੀ ਜਿਹੜੀ ਸਾਡੀ ਪੁਰਾਤਨ ਭਾਈਚਾਰਕ ਸਾਂਝ ਹੈ ਉਹਨੂੰ ਮਜ਼ਬੂਤ ਕਰ ਸਕਦੇ ਹਾਂ। ਔਰ ਉਹੋ ਹੀ ਇਹਨਾਂ ਦਾ ਵੀ ਮਕਸਦ ਇਹੀ ਹੈ ਵੀ ਸਾਡੀ ਜਿਹੜੀ ਭਾਈਚਾਰਕ ਸਾਂਝ ਹੈ ਪਿੰਡਾਂ ਦੇ ਵਿੱਚ ਉਹ ਮਜ਼ਬੂਤ ਹੋਣੀ ਚਾਹੀਦੀ ਹੈ, ਤੇ ਉਹਨੂੰ ਮਜ਼ਬੂਤ ਕਰਨ ਵਾਸਤੇ ਇਹਨਾਂ ਦਾ ਸਾਨੂੰ ਸਾਥ ਦੇਣਾ ਚਾਹੀਦਾ। ਔਰ ਅਸੀਂ ਵਾਅਦਾ ਕਰਦੇ ਹਾਂ ਅੱਜ ਇਹਨਾਂ ਸਿੰਘ ਸਾਹਿਬ ਦੇ ਨਾਲ ਵੀ ਅਸੀਂ ਵੀ ਤੁਹਾਡੇ ਕਾਫਲੇ ਦਾ ਇੱਕ ਹਿੱਸਾ ਬਣ ਕੇ ਤੇ ਅਸੀਂ ਆਪਣੇ ਪਿੰਡਾਂ ਦੇ ਵਿੱਚ, ਤੁਸੀਂ ਪੰਜਾਬ 'ਚ ਫਿਰਦੇ ਹੋ, ਅਸੀਂ ਆਪਣੇ ਲਾਗੇ ਬੰਨੇ ਜਿਹੜਾ ਸਾਡਾ ਏਰੀਆ ਇਲਾਕੇ ਦੇ ਵਿੱਚ ਇਸ ਚੀਜ਼ ਦਾ ਜਿਹੜਾ ਇਹਨਾਂ ਦਾ ਹੋਕਾ ਆ ਸਿੰਘ ਸਾਹਿਬ ਦਾ, ਇਹ ਅਸੀਂ ਪਿੰਡਾਂ ਤੱਕ ਇਹਨਾਂ ਦੀ ਆਵਾਜ਼ ਨੂੰ ਪਹੁੰਚਾਵਾਂਗੇ ਜੀ।
ਲੱਗਦਾ ਨਹੀਂ ਵੀ ਕਰੜੀ ਮਿਹਨਤ ਕਰਨੀ ਪਊਗੀ ਜਿਸ ਤਰੀਕੇ ਨਾਲ ਸਿੰਘ ਸਾਹਿਬ ਕਰ ਰਹੇ ਨੇ, ਪਿੰਡ ਪਿੰਡ ਜਾ ਰਹੇ ਨੇ, ਸ਼ਹਿਰ ਸ਼ਹਿਰ ਜਾ ਰਹੇ ਨੇ, ਕੀ ਲੱਗਦਾ ਕਿ ਹੁਣ ਫਿਰ ਤੁਹਾਨੂੰ ਪਿੰਡਾਂ ਦੇ ਵਿੱਚ ਜਥੇਬੰਦੀਆਂ ਨੂੰ ਤੁਰਨਾ ਪਊਗਾ ਜਿਸ ਤਰੀਕੇ ਨਾਲ ਲੋਕਾਂ ਨੂੰ ਅਵੇਅਰ ਕਰ ਲਈ?
ਬਹੁਤ ਜੀ, ਇਹ ਸਾਨੂੰ ਇਹਦੇ ਵਾਸਤੇ ਤੇ ਬੜੀ ਤਕੜੀ ਮਿਹਨਤ ਕਰਨੀ ਪਊਗੀ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਲੋਕ ਜਿਹੜੇ ਆ ਉਹ ਰਾਜਨੀਤਿਕ ਲੋਕਾਂ ਨੇ ਧੜੇਬੰਦੀਆਂ ਦੇ ਵਿੱਚ ਇਸ ਤਰ੍ਹਾਂ ਵੰਡ ਦਿੱਤੇ ਆ ਭਈ ਕੋਈ ਵੀ ਬੰਦਾ ਜਿਹੜਾ ਉਹ ਧੜੇਬੰਦੀ ਤੋਂ ਬਚਿਆ ਹੀ ਨਹੀਂ। ਭਾਵੇਂ ਉਹ ਬੰਦਾ ਰਾਜਨੀਤੀ ਬਾਰੇ ਊੜਾ ਵੀ ਨਾ ਜਾਣਦਾ ਹੋਵੇ, ਪਰ ਉਹ ਫਿਰ ਵੀ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਦਾ ਹਿੱਸਾ ਆ, ਉਹਦੇ ਨਾਲ ਜੁੜਿਆ ਆ, ਉਹਨਾਂ ਦੇ ਕਹਿਣ ਤੇ ਵੋਟ ਪਾ ਸਕਦਾ, ਉਹਨਾਂ ਤੋਂ ਬਗੈਰ ਵੋਟ ਨਹੀਂ ਪਾ ਸਕਦਾ। ਇਹ ਜਿਹੜੀ ਮਾਨਸਿਕਤਾ ਹੈ ਲੋਕਾਂ ਦੇ ਵਿੱਚੋਂ ਕੱਢਣ ਵਾਸਤੇ ਇਹ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ। ਇਹ ਬਹੁਤ ਛੇਤੀ ਨਿਕਲਣ ਵਾਲੀ ਨਹੀਂ, ਪਰ ਫਿਰ ਵੀ ਇਸ ਚੀਜ਼ ਨੂੰ ਲੈ ਕੇ ਵੀ ਇਹ ਕੰਮ ਬਹੁਤ ਵੱਡਾ, ਇਸ ਚੀਜ਼ ਨੂੰ ਲੈ ਕੇ ਸਾਨੂੰ ਹੌਸਲਾ ਛੱਡਣਾ ਨਹੀਂ ਚਾਹੀਦਾ, ਮਜ਼ਬੂਤ ਹੌਸਲੇ ਦੇ ਨਾਲ ਇਹ ਕੰਮ ਸ਼ੁਰੂ ਕਰਨਾ ਚਾਹੀਦਾ ਔਰ ਕਿਤੇ ਨਾ ਕਿਤੇ ਜਾ ਕੇ ਕਾਮਯਾਬੀ ਗੁਰੂ ਸਾਹਿਬ ਜ਼ਰੂਰ ਬਖਸ਼ਿਸ਼ ਕਰਨਗੇ।
ਠੀਕ ਹੈ, ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਦਮਦਮਾ ਸਾਹਿਬ ਦੇ ਜਥੇਦਾਰ ਕੇਵਲ ਸਿੰਘ ਜੀ ਪਹੁੰਚੇ ਨੇ, ਸਾਬਕਾ ਜਥੇਦਾਰ ਨੇ, ਜਿਹੜੇ ਕਿ ਆਪਣਾ ਇੱਕ ਚੇਤਨਾ ਮਾਰਚ ਲੈ ਕੇ ਜਾ ਰਹੇ ਨੇ, ਲੋਕਾਂ ਨੂੰ ਅਵੇਅਰ ਕਰ ਰਹੇ ਨੇ ਕਿ ਨਗਰ ਜਿਸ ਤਰੀਕੇ ਨਾਲ ਕਿ ਪੰਚਾਇਤੀ ਚੋਣਾਂ ਆ ਰਹੀਆਂ ਨੇ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਾ, ਪਰ ਕਿਤੇ ਨਾ ਕਿਤੇ ਪੰਚਾਇਤੀ ਚੋਣਾਂ ਦੇ ਵਿੱਚ ਸਰਬਸੰਮਤੀਆਂ ਕੀਤੀਆਂ ਜਾਣ, ਨਿਰੋਲ ਸਰਪੰਚ ਪੰਚਾਇਤਾਂ ਬਣਾਈਆਂ ਜਾਣ ਜੋ ਕਿ ਪਿੰਡਾਂ ਦੀਆਂ ਪੰਚਾਇਤਾਂ ਹੋਣ ਜਾਂ ਨਾ ਕਿ ਸਰਕਾਰਾਂ ਦੀਆਂ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਲੋਕ ਕਿੰਨਾ ਕੁ ਅਵੇਅਰ ਹੁੰਦੇ ਨੇ, ਕਿਸ ਤਰੀਕੇ ਨਾਲ ਸਿੰਘ ਸਾਹਿਬ ਨਾਲ ਜੁੜਦੇ ਨੇ ਅਤੇ ਕਿੰਨੀਆਂ ਕੁ ਜਿਹੜੀਆਂ ਸਰਬਸੰਮਤੀਆਂ ਹੁੰਦੀਆਂ ਨੇ। ਤੁਸੀਂ ਜੁੜੇ ਰਹੋ ਇਦਾਂ ਹੀ ਦਸ ਸਮਰ ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।